ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੀ ਗੋਲਡੀ ਬਰਾੜ ਦੇ ਮਾਰੇ ਜਾਣ ਦੀ ਖਬਰ ਫਰੀਜ਼ਨੋ ਕੈਲੀਫੋਰਨੀਆ ਤੋਂ ਆਈ ਹੈ, ਉਹਦੇ ਬਾਰੇ ਫਰੀਜ਼ਨੋ ਪੁਲਿਸ ਡਿਪਾਰਟਮੈਂਟ ਨੇ ਕਲੀਅਰ ਕਰ ਦਿੱਤਾ ਹੈ ਕਿ ਮਾਰਿਆ ਜਾਣ ਵਾਲਾ ਵਿਅਕਤੀ ਗੋਲਡੀ ਬਰਾੜ ਨਹੀਂ ਹੈਗਾ। ਸੋ ਜਿਹੜੀ ਘਟਨਾ ਮੰਗਲਵਾਰ ਵਾਪਰੀ ਹੈ ਤਕਰੀਬਨ ਸਾਢੇ ਪੰਜ ਵਜੇ ਸ਼ਾਮ ਨੂੰ ਫੇਰ ਮਾਊਂਟਨ ਦੇ ਲਾਗੇ, ਇਹਦੇ ਵਿੱਚ ਮਾਰਿਆ ਜਾਣ ਵਾਲਾ ਜਿਹੜਾ ਵਿਅਕਤੀ ਹੈ ਉਹਦਾ ਨਾਮ ਜੈਵੀਅਰ ਗਲੈਡਨੀ, ਉਹ ਸੈਂਤੀ ਸਾਲਾਂ ਦਾ ਦੱਸਿਆ ਜਾ ਰਿਹਾ। ਸੋ ਇਹ ਦੋ ਕਾਲਿਆਂ ਦੇ ਗਰੁੱਪਾਂ ਦੀ ਆਪਸ ਦੀ ਲੜਾਈ ਦੇ ਵਿੱਚ ਮਾਰਿਆ ਜਾਣ ਵਾਲਾ ਵਿਅਕਤੀ ਹੈ। ਤੇ ਦੂਜਾ ਜਿਹੜਾ ਹੈਗਾ ਜੀ, ਜਿਸ ਦੀ ਫੋਟੋ ਤੁਸੀਂ ਦੇਖ ਰਹੇ ਹੋ, ਇਹ ਮੌਕੇ ਤੋਂ ਫਰਾਰ ਹੋ ਗਿਆ ਸੀ ਤੇ ਪੁਲਿਸ ਇਸ ਦੀ ਭਾਲ ਕਰ ਰਹੀ ਹੈ। ਸੋ ਬਹੁਤ ਸਾਰੀਆਂ ਖਬਰਾਂ ਕੱਲ੍ਹ ਤੋਂ ਫੈਲ ਰਹੀਆਂ ਨੇ ਕਿ ਅਮਰੀਕਾ 'ਚ, ਕੈਲੀਫੋਰਨੀਆ 'ਚ ਮਾਰਿਆ ਜਾਣ ਵਾਲਾ ਜਿਹੜਾ ਵਿਅਕਤੀ ਹੈ ਉਹ ਗੋਲਡੀ ਬਰਾੜ ਹੈ। ਸੋ ਇਹ ਸਾਰੀ ਝੂਠੀ ਖਬਰ ਹੈ। ਸੱਚਾਈ ਇਹ ਕਿ ਇਹ ਦੋ ਕਾਲਿਆਂ ਦੇ ਗਰੁੱਪਾਂ ਦੀ ਆਪਸ ਦੇ ਲੜਾਈ ਵਿੱਚ ਮਾਰਿਆ ਜਾਣ ਵਾਲਾ ਇੱਕ ਵਿਅਕਤੀ ਹੈ, ਜਿਸ ਦੀ ਫੋਟੋ ਤੁਸੀਂ ਦੇਖ ਸਕਦੇ ਹੋ। ਸੋ ਕੱਲ੍ਹ ਤੋਂ ਬਹੁਤ ਸਾਰੇ ਨਿਊਜ਼ ਚੈਨਲਾਂ ਨੇ ਖਬਰ ਫੈਲਾਈ ਹੋਈ ਸੀ ਕਿ ਗੋਲਡੀ ਬਰਾੜ ਦੀ ਅਮਰੀਕਾ 'ਚ ਫਾਇਰਿੰਗ ਦੇ ਦੌਰਾਨ ਮੌਤ ਹੋ ਚੁੱਕੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਇਹ ਟੋਟਲੀ ਫੇਕ ਨਿਊਜ਼ ਹੈ ਤੇ ਜਿਹੜੇ ਗੈਂਗਸਟਰ ਅਰਸ਼ ਦੱਲਾ ਤੇ ਲਖਵੀਰ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ, ਉਹ ਵੀ ਕਿਸੇ ਦੁਆਰਾ ਫੇਕ ਨਿਊਜ਼ ਫੈਲਾਈ ਗਈ ਹੈ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜਰੂਰ ਆਪਣੀ ਰਾਏ ਸਾਂਝੇ ਕਰ ਦਿਓ। ਧੰਨਵਾਦ ਜੀ।